ਤਰਲੋਚਨ ਤੇਰਾ ਕਾਜ ਅਧੂਰਾ, ਲਾ ਕੇ ਜਿੰਦੜੀਆਂ ਕਰਾਂਗੇ ਪੂਰਾ। ਤਰਲੋਚਨ ਤੇਰਾ ਕਾਜ ਅਧੂਰਾ, ਲਾ ਕੇ ਜਿੰਦੜੀਆਂ ਕਰਾਂਗੇ ਪੂਰਾ। ਕਿਰਤੀ ਕਿਸਾਨ ਯੂਨੀਅਨ ਦੇ ਤਰਲੋਚਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪਿਛੜੇ ਸਾਥੀ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਤਰਲੋਚਨ ਸਾਥੀ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਤਰਲੋਚਨ ਤੇਰਾ। ਮੈਂ ਕਾਮਰੇਡ ਨਿਰਮਲ ਸਿੰਘ ਧਾਲੀਵਾਲ, ਤਹਿਸੀਲ ਸੈਕਟਰੀ B N M M U C two, ਤਹਿਸੀਲ ਜਗਰਾਉਂ। ਅੱਜ ਅਸੀਂ ਸਾਡੇ ਕੋਲ ਇੱਕ ਸਾਥੀ ਵਿਛੜ ਗਏ, ਬੜੇ ਅਗਾਂਹ ਵਧੂ ਸਾਥੀ ਸੀ ਤਰਲੋਚਨ ਸਿੰਘ ਝੋਰੜਾਂ। ਇਸ ਜਿੱਥੇ ਅਸੀਂ ਅੱਜ ਆ ਧਰਨੇ ਦੇ ਵਿੱਚ ਖੜੇ ਆ, ਇਹਦੇ ਉਹ ਮੁਖੀ ਸੀ। ਤਿੰਨ ਸਾਲ ਤੋਂ ਉਹ ਲਗਾਤਾਰ ਬੜੇ ਸੁਚੱਜੇ ਢੰਗ ਨਾਲ ਇਹਦੀ ਅਗਵਾਈ ਕਰ ਰਹੇ ਸੀ। ਮੈਂ ਸਮਝਦਾ ਕਿ ਨਾ ਪੂਰਿਆ ਜਾਣ ਵਾਲਾ ਘਾਟਾ ਪਿਆ ਤੇ ਅਸੀਂ ਜੋ ਕਾਰਜ ਅਧੂਰੇ ਛੱਡ ਗਏ ਆ, ਉਹਨੂੰ ਪੂਰਾ ਕਰਕੇ ਹਟਾਂਗੇ। ਜੇ ਸਾਥੀ ਤਰਲੋਚਨ ਦੀ ਗੱਲ ਕਰੀਏ, ਉਹ ਕਹਿਣੀ ਤੇ ਕਰਨੀ ਦੇ ਪੱਕੇ ਸੀ। ਜਿਹੜੀ ਗੱਲ ਕਹਿੰਦੇ ਸੀ ਉਹ ਕਰਕੇ ਵਿਖਾਉਂਦੇ ਸੀ, ਕਿਉਂਕਿ ਉਹ ਹਮਦਰਦੀ ਜਿਵੇਂ ਇਹਦੇ ਨਾਲ ਹੀ ਲਾਇਆ ਕਿਰਤੀ ਕਿਸਾਨ ਯੂਨੀਅਨ, ਉਹ ਕਿਸਾਨਾਂ ਦੇ ਵੀ ਤੇ ਕਿਰਤੀਆਂ ਦੇ ਵੀ ਦੋਹਾਂ ਦੇ ਹੱਕਾਂ ਲਈ ਲੜਾਈ ਲੜਦੇ ਰਹੇ ਆ। ਜਿੱਥੇ ਕਿਰਤੀਆਂ ਨੂੰ ਲੋੜ ਪਈ ਹੈ, ਉੱਥੇ ਉਹ ਡਟ ਕੇ ਖੜੇ ਆ। ਬਾਕੀ ਜਥੇਬੰਦੀਆਂ ਵਾਂਗੂ ਨਹੀਂ ਵੀ ਇੱਕ ਦਿਨ ਝੰਡੇ ਲੈ ਕੇ ਆ ਗਏ, ਨਾਅਰੇ ਲਾ ਕੇ ਤੇ ਚਲੇ ਗਏ, ਪਰ ਉਹ ਅੰਜਾਮ ਤੱਕ ਪਹੁੰਚਾਉਂਦੇ ਗੱਲ ਨੂੰ। ਜਦੋਂ ਤੱਕ ਇਨਸਾਫ ਨਹੀਂ ਸੀ ਮਿਲ ਜਾਂਦਾ, ਉਦੋਂ ਤੱਕ ਉਹ ਡਟ ਜਾਂਦੇ ਸੀ। ਤਾਂ ਹੀ ਲੋਕ ਕਿਰਤੀ ਕਿਸਾਨ ਯੂਨੀਅਨ ਤੇ ਦਸ਼ਮੇਸ਼ ਕਿਸਾਨ ਮਜ਼ਦੂਰ ਯੂਨੀਅਨ ਤੇ ਵਿਸ਼ਵਾਸ ਕਰਨ ਲੱਗੇ ਕਿ ਇਹ ਹੀ ਦੋ ਯੂਨੀਅਨਾਂ ਜੋ ਸਿਰਕੱਢ ਯੂਨੀਅਨਾਂ ਤੇ ਔਰ ਗਰੀਬਾਂ ਨਾਲ, ਕੁਚਲਿਆਂ ਨਾਲ ਬੇਇਨਸਾਫੀ ਹੋ ਰਹੀ ਹੈ, ਜਿਨ੍ਹਾਂ ਨਾਲ ਡਟ ਕੇ ਖੜਦੇ ਆ। ਤਾਂ ਲੋਕ ਜ਼ਿਆਦਾਤਰ ਇਸ ਜਥੇਬੰਦੀ ਵੱਲ ਝੁਕਾਅ ਵੱਧ ਕਰਦੇ ਸੀ ਕਿ ਤਰਲੋਚਨ ਜੀ ਜੋ ਕਹਿ ਦਿੰਦੇ ਆ ਉਹ ਕਰਦੇ ਔਰ ਇਨਸਾਫ ਦਵਾ ਕੇ ਹਟਦੇ ਆ। ਤਾਂ ਅੱਜ ਸਾਨੂੰ ਜੋ ਘਾਟਾ ਮਹਿਸੂਸ ਹੋ ਰਿਹਾ, ਪਰਿਵਾਰ ਨੂੰ ਤਾਂ ਘਾਟਾ ਮਹਿਸੂਸ ਹੋ ਹੀ ਰਿਹਾ। ਅੱਜ ਅਸੀਂ ਉਹਨਾਂ ਦੀ ਯਾਦ ਵਿੱਚ ਉਸ ਧਰਨੇ ਵਾਲੀ ਜਗ੍ਹਾ ਤੇ ਇਕੱਤਰ ਹੋ ਕੇ ਮੌਨ ਧਰ ਕੇ ਮੌਨ ਧਾਰ ਕੇ ਉਹਨਾਂ ਦੀ ਯਾਦ ਨੂੰ ਤਾਜ਼ਾ ਕੀਤਾ ਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਆ। ਮੈਂ ਚਾਹੁੰਦਾ ਕਿ ਇਹ ਮੋਰਚਾ ਉਸੇ ਤਰ੍ਹਾਂ ਜਾਰੀ ਰਹੇਗਾ ਜਿੰਨੀ ਦੇਰ ਤੱਕ ਉਸ ਭੈਣ ਨੂੰ, ਪੀੜਤ ਪਰਿਵਾਰ ਨੂੰ ਨਿਆਂ ਨਹੀਂ ਮਿਲ ਜਾਂਦਾ। ਚਾਹੇ ਇੱਧਰ ਦਾ ਉੱਧਰ ਸਭ ਕੁਝ ਹੋ ਜੇ, ਇਹ ਮੋਰਚਾ ਬੰਦ ਹੋਣ ਵਾਲਾ ਨਹੀਂ। ਸਾਡਾ ਸਾਥੀ ਭਾਵੇਂ ਸਾਥੋਂ ਵਿਛੜ ਗਿਆ ਇਹਦਾ ਅਗਵਾਈ ਕਰਦੇ ਹੋਏ, ਪਰ ਅਸੀਂ ਉਹਨਾਂ ਦੇ ਪੂਰਨੇ ਜਾਂ ਉਹਨਾਂ ਨੇ ਸਾਨੂੰ ਜਿਹੜੇ ਉਪਦੇਸ਼ ਦਿੱਤੇ ਆ, ਅਸੀਂ ਉਹਨਾਂ ਤੇ ਡਟ ਕੇ ਪਹਿਰਾ ਦਿਆਂਗੇ। ਇਹ ਧਰਨੇ ਨੂੰ ਫੇਲ ਨਹੀਂ ਹੋਣ ਦਿਆਂਗੇ, ਇਹਨੂੰ ਚੜ੍ਹਦੀ ਕਲਾ ਵਿੱਚ ਰੱਖਾਂਗੇ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਨ ਵਾਲੀ।
ਮੇਰਾ ਨਾਮ ਗੁਰਦਿਆਲ ਸਿੰਘ।
ਅੱਜ ਬਾਈ ਜੀ ਇਕੱਠੇ ਹੋਏ, ਇਹਦੇ ਬਾਰੇ ਦੱਸੋ।
ਮੈਂ ਇਹਦੇ ਬਾਰੇ ਇਕੱਠੇ ਇਹ ਹੈ ਜੀ, ਤਕਰੀਬਨ ਦੋਹੇ ਸਰਕਾਰਾਂ ਬਹੁਤ ਦੇਰ ਤੋਂ ਧੱਕਾ ਕਰਦੀਆਂ ਆਈਆਂ ਇਹ, ਚਾਹੇ ਸੈਂਟਰ ਦੀ ਆ ਚਾਹੇ ਪੰਜਾਬ ਦੀ ਆ। ਮਤਲਬ ਇਸ ਟਾਈਮ ਤੱਕ ਜਿੰਨਾ ਵੀ ਕੁਛ ਮੈਂ ਦੇਖਿਆ ਆਪਣੀ ਜ਼ਿੰਦਗੀ ਦੇ ਵਿੱਚ, ਤਕਰੀਬਨ ਗਰੀਬ ਆਦਮੀਆਂ ਨਾਲ ਹਮੇਸ਼ਾ ਵਾਸਤੇ, ਚਾਹੇ ਮਜ਼ਦੂਰ ਆ ਚਾਹੇ ਕਮਜ਼ੋਰਾ ਕਿਸਾਨ ਆ, ਧੱਕਾ ਹੁੰਦਾ ਹੀ ਆਇਆ ਵਾ। ਇਸ ਧੱਕੇ ਦੀ ਖਾਤਰ ਸਾਤੋਂ ਜਿਹੜਾ ਸਾਡਾ ਯੋਧਾ ਸੀਗਾ, ਗਰੀਬਾਂ ਦਾ ਮਸੀਹਾ ਸੀ, ਹਰ ਵਕਤ ਗਰੀਬ ਗੁਰਬੇ ਦੇ ਨਾਲ ਖੜ੍ਹਨ ਵਾਲਾ ਸੀ, ਉਹਦੇ ਅਕਾਲ ਚਲਾਣੇ ਤੇ ਸਾਨੂੰ ਬਹੁਤ ਜ਼ਿਆਦਾ ਅਫਸੋਸ ਆ। ਉਹ ਨਾ ਪੂਰਾ ਹੋਣ ਵਾਲਾ ਘਾਟਾ, ਉਹ ਘਾਟਾ ਕਿਸੇ ਹਾਲਤ 'ਚ ਵੀ ਇੱਥੇ ਸਾਡੇ ਪੂਰਾ ਹੋਣ ਵਾਲਾ ਹੈ ਨਹੀਂਗਾ। ਔਰ ਉਹਨਾਂ ਦੇ ਪਾਏ ਪੂਰਨਿਆਂ ਤੇ ਅਸੀਂ ਜੋ ਵੀ ਇਹ ਧਰਨਾ ਚੱਲਦਾ ਉਸ ਤਰ੍ਹਾਂ ਬਰਕਰਾਰ ਰੱਖਾਂਗੇ ਔਰ ਇਸ ਪਰਿਵਾਰ ਦੇ ਨਾਲ ਹਮਦਰਦੀ ਦੇ ਨਾਲ ਖੜਾਂਗੇ। ਜਿੰਨਾ ਇਹਨਾਂ ਨਾਲ ਧੱਕਾ ਹੋਇਆ ਸਰਕਾਰ ਵੱਲੋਂ, ਨਾ ਇੱਥੇ ਮੌਕੇ ਦੇ ਐਮ ਐਲ ਏ ਜਾਂ ਐਮ ਪੀ ਵੱਲੋਂ ਕੋਈ ਮਦਦ ਵਾਲੀ ਗੱਲ ਨਹੀਂ ਹੋਈ, ਨਾ ਕਿਸੇ ਨੇ ਆਵਾਜ਼ ਉਠਾਈ ਅੱਜ ਤੱਕ। ਉਹਦੇ ਸੰਬੰਧ ਦੇ ਵਿੱਚ ਮਤਲਬ ਕੀ ਪ੍ਰੈਸ ਸਾਰਿਆਂ ਨੂੰ ਜਾਂਦੀ ਨਹੀਂ, ਪ੍ਰੈਸ ਤੇ ਪਤਾ ਨਹੀਂ ਲੱਗਦਾ, ਬਿਲਕੁਲ ਇਹਨਾਂ ਦੀਆਂ ਅੱਖਾਂ ਮੀਚੀਆਂ ਹੋਈਆਂ, ਮੂਕ ਦਰਸ਼ਕ ਬਣ ਕੇ ਤਮਾਸ਼ਾ ਦੇਖ ਰਹੇ ਆ। ਔਰ ਕੋਈ ਗਰੀਬ ਦੇ ਖਾਤਰੇ ਸਰਕਾਰਾਂ ਤੋਂ ਹਮਦਰਦੀ ਨਹੀਂ ਲਈ ਜਾ ਸਕਦੀ, ਨਾ ਕੋਈ ਅਫਸਰਸ਼ਾਹੀ ਤੋਂ ਝਾਕ ਆ, ਕਿਉਂਕਿ ਪੁਲਿਸ ਨੂੰ ਕਿਹੜਾ ਪਤਾ ਨਹੀਂ ਜਾਂ ਪ੍ਰੈਸ ਨੂੰ ਨਹੀਂ ਪਤਾ ਹੈਗਾ ਜਾਂ ਪ੍ਰੈਸ ਜਾਂਦੀ ਕਿੱਥੇ ਨਹੀਂ। ਹਰ ਇੱਕ ਜਗ੍ਹਾ ਪ੍ਰੈਸ ਜਾ ਰਹੀ ਆ, ਪਤਾ ਇਹਨਾਂ ਨੂੰ ਸਾਰਾ ਹੈਗਾ। ਔਰ ਇਹਨਾਂ ਦੇ ਗੁੰਡੇ ਪਾਲੇ ਹੋਏ ਕਰਕੇ ਆਪ ਰਿਸ਼ਵਤਾਂ ਲੈਂਦੇ ਆ ਤੇ ਥੋੜ੍ਹਿਆਂ ਨੂੰ ਲੈਣ ਨੂੰ ਮਜਬੂਰ ਕਰਦੇ ਆ, ਔਰ ਗਾਹਾਂ ਦੀ ਗਾਹਾਂ ਸਾਰਾ ਤਾਣਾ ਬਾਣਾ ਬਹੁਤ ਜ਼ਿਆਦਾ ਗਲਤ ਹੋਇਆ ਹੋਇਆ ਵਾ। ਇਹਦਾ ਕੋਈ ਪਰਮਾਤਮਾ ਬਾਂਹ ਫੜੇ ਤੇ ਹਜੇ ਆਪਣੇ ਤਰਲੋਚਨ ਸਿੰਘ ਝੋਰੜਾਂ ਵਰਗੇ ਸੂਰਮੇ ਆਉਣ ਮੂਹਰੇ, ਹਰ ਵਕਤ ਸੰਘਰਸ਼ ਚੱਲੇ ਥਾਂ ਥਾਂ, ਤਾਂ ਜਾ ਕੇ ਕੋਈ ਇਨਸਾਫ ਲੋਕਾਂ ਨੂੰ ਮਿਲ ਸਕਦਾ। ਨਹੀਂ ਸਰਕਾਰਾਂ ਤੋਂ ਤੇ ਨਾ ਆਹ ਅਫਸਰਸ਼ਾਹੀ ਪੁਲਿਸ ਤੋਂ ਕੋਈ ਝਾਕ ਨਹੀਂ ਹੈਗੇ। ਇੰਨਾ ਕੁਛ ਕਹਿੰਦਾ ਹੋਇਆ ਮੈਂ ਖਿਮਾ ਦਾ ਜਾ।
ਧਰਨਾ ਬਾਈ ਜਾਰੀ ਰੱਖੋਗੇ?
ਹਾਂਜੀ, ਧਰਨਾ ਬਾਈ ਜੀ ਜਾਰੀ ਰਹੂਗਾ, ਹਰ ਪੱਖੋਂ ਇਹਨਾਂ ਦੀ ਮਦਦ ਕੀਤੀ ਜਾਊ। ਗਰੀਬ ਪਰਿਵਾਰ ਆ, ਗਰੀਬ ਪਰਿਵਾਰ ਨਾਲ ਧੱਕਾ ਹੋਇਆ, ਜਿੰਨੀ ਜੋਗੇ ਹੈਗੇ ਉਹਨਾਂ ਅਸੀਂ ਨਾਲ ਰਹਾਂਗੇ।
ਨਿਆਂ ਤੱਕ ਧਰਨਾ।
ਜਿੰਨਾ ਚਿਰ ਨਿਆਂ ਨਹੀਂ ਮਿਲਦਾ, ਇਹਨਾਂ ਨੂੰ ਇਨਸਾਫ ਨਹੀਂ ਮਿਲਦਾ, ਓਨਾ ਚਿਰ ਹਰ ਹਾਲਤ ਨਾਲ।
ਮੇਰਾ ਨਾਮ ਜੀ ਕਾਮਰੇਡ ਭਰਪੂਰ ਸਿੰਘ, ਪਿੰਡ ਸੱਜਾਲ, ਮਜ਼ਦੂਰ ਸੰਘਰਸ਼ ਕਮੇਟੀ ਦਾ ਪ੍ਰਧਾਨ। ਜਿਹੜਾ ਅੱਜ ਅਸੀਂ ਕਾਮਰੇਡ ਤਰਲੋਚਨ ਜੀ ਦਾ ਮੋਮ ਰੱਖਿਆ ਸੀ, ਕਿਉਂ ਸਾਡਾ ਸਾਥੀ ਜਿਹੜਾ ਯੋਧਾ ਸੀ, ਯੋਧਾ ਸੀ, ਲੜਾਕੂ ਵੀ ਸੀਗਾ, ਉਹ ਸੂਰਮਾ ਵੀ ਸੀ, ਨਾ ਹੀ ਉਹ ਕਿਸੇ ਤੋਂ ਡਰਦਾ ਸੀ, ਨਾ ਹੀ ਡਰਾਉਂਦਾ ਸੀ। ਸਾਡੇ ਮਜ਼ਦੂਰਾਂ ਦੀ ਖਾਤਰ ਤੇ ਕਿਸਾਨਾਂ ਦੀ ਖਾਤਰ ਉਹ ਡਟ ਕੇ ਲੜਾਈ ਲੜ ਰਿਹਾ ਸੀਗਾ। ਚਲੋ ਸਾਡੇ ਤੋਂ ਅੱਜ ਉਹ ਵਿਛੜ ਗਿਆ, ਘਾਟ ਨਹੀਂ ਪੂਰੀ ਹੁੰਦੀ, ਅਸੀਂ ਇਹ ਮੰਨਣ ਨੂੰ ਤਿਆਰ ਹਾਂ। ਪਰਿਵਾਰ ਨੂੰ ਘਾਟ ਆ ਜਿਹੜੀ ਉਹ ਬਹੁਤ ਵੱਡੀ ਆ, ਜਥੇਬੰਦੀਆਂ ਨੂੰ, ਕਿਸਾਨਾਂ ਤੇ ਮਜ਼ਦੂਰਾਂ ਨੂੰ ਬਹੁਤ ਵੱਡੀ ਘਾਟ ਆਈ ਹੈ ਜੀ, ਕਿਉਂ ਘਾਟ ਤਾਂ ਨਹੀਂ ਪੂਰੀ ਹੋ ਸਕਦੀ ਇਹਦੀ ਕਾਮਰੇਡ ਤਰਲੋਚਨ ਜੀ ਦੀ। ਜਿਹੜਾ ਸਾਡਾ ਮਸਤਕ ਆ ਵੀ ਜਿਹੜੇ ਉਹਦੇ ਪੂਰਨੇ ਪਾਏ ਹੋਏ ਆ, ਜਿਹੜੇ ਉਹਦੇ ਕਾਰਜ ਅਧੂਰੇ ਰਹਿੰਦੇ ਆ, ਉਹ ਅਸੀਂ ਬਲਕਾ ਪੂਰੇ ਕਰਕੇ ਰਹਾਂਗੇ। ਕਿਉਂ ਅਸੀਂ ਓਨਾ ਚਿਰ ਟੈਕੇ ਨਹੀਂ ਮੰਨਦੇ ਜਿੰਨਾ ਚਿਰ ਉਹਨਾਂ ਦੇ ਕਾਰਜ ਨਹੀਂ ਪੂਰੇ ਹੁੰਦੇ।
ਦੂਜੀ ਗੱਲ ਆ, ਜਿਹੜਾ ਸਾਡਾ ਲਗਾਤਾਰ ਇੱਥੋਂ ਧਰਨਾ ਚੱਲ ਰਿਹਾ, ਉਹ ਅਗਵਾਈ ਕਰ ਰਹੇ ਸੀ ਇਸ ਧਰਨੇ ਦੀ। ਸਾਨੂੰ ਪਤਾ ਵੀ ਖਾਸ ਕਰਕੇ ਮਜ਼ਦੂਰ ਜਥੇਬੰਦੀਆਂ, ਜਿਹੜੇ ਮਜ਼ਦੂਰ ਵਰਗ ਦੇ ਲੋਕ ਨੇ ਜਾਂ ਕਿਸਾਨ ਮਾੜੇ ਵਰਗ ਦੇ ਲੋਕ ਨੇ, ਉਹਨਾਂ ਦੀਆਂ ਮਦਦਾਂ ਨਹੀਂ ਸਰਕਾਰਾਂ ਕਰਦੀਆਂ, ਨਾ ਹੀ ਕੀਤੀਆਂ। ਅੱਜ ਭਗਵੰਤ ਮਾਨ ਜੀ ਬਹੁਤ ਵੱਡੀਆਂ ਵੱਡੀਆਂ ਫੜਾਂ ਮਾਰਦਾ ਵੀ ਮੈਂ ਧਰਨੇ ਨਹੀਂ ਲੱਗਣ ਦੂੰਗਾ, ਮੈਂ ਦਰੀਆਂ ਨਹੀਂ ਪੰਜਾਬ 'ਚ ਵਸਾਉਣ ਦੂੰਗਾ। ਮੈਂ ਪੁੱਛਣਾ ਚਾਹੁੰਦਾ ਵੀ ਕਿੱਥੇ ਨਹੀਂ ਦਰੀਆਂ ਵਿਛੀਆਂ, ਕਿੱਥੇ ਲੋਕ ਟੈਂਚੀਆਂ ਤੇ ਚੜ੍ਹ ਕੇ ਨਹੀਂ ਮਰਦੇ, ਕਿੱਥੇ ਕਿਸਾਨ ਆਤਮ ਹੱਤਿਆ ਨਹੀਂ ਕਰਦੇ। ਜਿਹੜਾ ਹੁਣ ਘਾਟਾ ਕਿਸਾਨਾਂ ਨੂੰ ਝੋਨੇ ਦਾ ਪਿਆ ਪੰਜ ਪੰਜ ਸੱਤ ਸੱਤ ਲੱਖ ਰੁਪਏ ਦਾ, ਦੱਸੋ ਜੇ ਕਣਕ ਵੀ ਮੂਹਰੇ ਘਾਟਾ ਦਿੰਦੀ ਆ ਤੇ ਲੋਕਾਂ ਨੇ ਆਤਮ ਹੱਤਿਆ ਕਰਨੀ ਆ ਕਿਸਾਨਾਂ ਨੇ। ਇਹਦੇ ਵਿੱਚ ਮੁਆਵਜ਼ੇ ਦੀ ਜ਼ਰੂਰੀ ਲੋੜ ਆ ਕਿਸਾਨਾਂ ਨੂੰ ਦੇਣ ਦੀ ਖਾਤਰ, ਜਿਹਨੂੰ ਦੇਣਾ ਚਾਹੀਦਾ। ਨਾਲ ਮਜ਼ਦੂਰਾਂ ਦਾ ਵੀ ਨੁਕਸਾਨ ਆ ਤੇ ਕਿਸਾਨਾਂ ਦਾ ਨੁਕਸਾਨ ਆ। ਜਿਹੜੀ ਗੱਲ ਆ ਸਰਕਾਰ ਨੂੰ ਇਹ ਸਿੱਖਣੀ ਚਾਹੀਦੀ ਆ, ਪਰ ਨਹੀਂ, ਇਹ ਸਰਕਾਰਾਂ ਸਾਫ਼ ਨਹੀਂ ਸਿੱਖ ਰਹੀਆਂ। ਕਿਉਂ? ਜਦੋਂ ਕੋਈ ਕੁਰਸੀ ਦਾ ਸੱਤਿਆ ਦਾ ਨਸ਼ਾ ਹੀ ਇਹੋ ਜਿਹਾ, ਇਹ ਬਹਿਣ ਸਾਰ ਹੀ ਲੋਕਾਂ ਨੂੰ ਭੁੱਲ ਜਾਂਦੇ ਨੇ। ਭਗਵੰਤ ਮਾਨ ਜੀ ਭੁੱਲੇ ਨੇ।
ਬਾਈ ਜੀ, ਧਰਨਾ ਜਾਰੀ ਰੱਖੋਗੇ ਜੀ?
ਜਿਹੜਾ ਇਹ ਧਰਨਾ ਜਿੰਨਾ ਚਿਰ ਸਾਨੂੰ ਦੋਨਾਂ ਪਰਿਵਾਰਾਂ ਨੂੰ ਇਨਸਾਫ ਨਹੀਂ ਮਿਲੂਗਾ, ਓਨਾ ਚਿਰ ਅਸੀਂ ਟਿਕ ਕੇ ਨਹੀਂ ਬੈਠਾਂਗੇ। ਇਕੱਠ ਕਰ ਕਰਕੇ, ਵੱਡੇ ਇਕੱਠ ਕਰਕੇ ਅਸੀਂ ਸਰਕਾਰ ਦੇ ਕੰਨਾਂ ਥਾਈਂ ਆਵਾਜ਼ ਉਠਾਵਾਂਗੇ ਵੀ ਇਹਨਾਂ ਦੀ ਸੁਣਵਾਈ ਕੀਤੀ ਜਾਵੇ। ਜਿੰਨਾ ਚਿਰ ਇਹ ਕੰਮ ਸਾਨੂੰ ਇਨਸਾਫ ਨਹੀਂ ਮਿਲਦਾ, ਓਨਾ ਚਿਰ ਇਹਨਾਂ ਦੇ ਪਰਿਵਾਰਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਡਟ ਕੇ ਖੜਾਂਗੇ। ਜੈ ਜਨਤਾ, ਜਿੱਤ ਲੜਨ ਵਾਲੇ ਲੋਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡਾ ਇੱਥੇ ਇਕੱਠੇ ਇਕੱਠੇ ਦਾ ਹਰ ਹ- ਹਮੇਸ਼ਾ ਹੀ ਰਹਿੰਦੇ ਆ, ਐਤਵਾਰ ਨੂੰ ਇਕੱਠ ਹੁੰਦਾ, ਲੇਕਿਨ ਅੱਜ ਦਾ ਇਕੱਠ ਕੁਛ ਅਲੱਗ ਤਰ੍ਹਾਂ ਵਾ, ਕਿਉਂਕਿ ਸਾਡਾ ਸਾਥੀ ਕਿਰਤੀ ਕਿਸਾਨ ਯੂਨੀਅਨ ਦਾ ਜ਼ਿਲ੍ਹਾ ਪ੍ਰਧਾਨ ਸਰਦਾਰ ਤਰਲੋਚਨ ਸਿੰਘ ਜੀ ਸਾਨੂੰ ਅਲਵਿਦਾ ਕਹਿ ਗਏ ਆ। ਉਹਨਾਂ ਦਾ ਦੁੱਖ ਸਾਂਝਾ ਕਰਨ ਲਈ ਅੱਜ ਅਸੀਂ ਇੱਥੇ ਮੌਨ ਧਰ ਕੇ ਵਰਤ ਅ, ਇਕੱਠ ਕੀਤਾ ਵਾ। ਇਸ ਲਈ ਅੱਜ ਇਸ ਧਰਨੇ ਦੇ ਵਿੱਚ ਇੱਕ ਹੋਰ ਨਿਯਮ ਰੱਖਿਆ ਵਾ ਕਿ ਜਿੰਨਾ ਚਿਰ ਸਾਥੀ ਤਰਲੋਚਨ ਸਿੰਘ ਦੇ ਜਾਣ ਤੋਂ ਬਾਅਦ ਜਿੰਨੇ ਵੀ ਕਿਸਾਨ, ਮਜ਼ਦੂਰ ਤੇ ਜਥੇਬੰਦੀਆਂ ਸਾਂਝੀਆਂ ਨੇ ਔਰ ਇੱਥੋਂ ਦੀ ਜਨਤਾ ਮਿਲ ਕੇ ਇਸ ਧਰਨੇ ਨੂੰ ਵੱਧ ਤੋਂ ਵੱਧ ਜ਼ੋਰ ਲਾ ਕੇ ਧਰਨਾ ਜਾਰੀ ਰੱਖਾਂਗੇ। ਜਿੰਨਾ ਚਿਰ ਇਨਸਾਫ ਨਹੀਂ ਮਿਲਦਾ, ਓਨਾ ਚਿਰ ਇਹ ਸੰਘਰਸ਼ ਜਾਰੀ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਅ, ਹਮੇਸ਼ਾ ਦੀ ਤਰ੍ਹਾਂ ਤੇ ਪੌਣੇ ਤਿੰਨ ਸਾਲਾਂ ਤੋਂ ਇੱਥੇ ਜਿਹੜਾ ਧਰਨਾ ਚੱਲ ਰਿਹਾ, ਉਹਦੇ ਵਿੱਚ ਅੱਜ ਫਿਰ ਇਕੱਠੇ ਹੋਏ ਆ। ਅੱਜ ਦੇ ਦਿਨ ਦੀ ਜਿਹੜੀ ਵਿਸ਼ੇਸ਼ ਤੌਰ ਤੇ ਅਸੀਂ ਸੋਚਿਆ, ਸਾਡੇ ਸਾਥੀਆਂ ਨੇ ਸਾਰਿਆਂ ਨੇ, ਕਿ ਵੀ ਸਾਡਾ ਜਿਹੜਾ ਮੁਖੀ ਸੀ ਧਰਨੇ ਮੋਰਚੇ ਦਾ ਕਨਵੀਨਰ, ਕਿਰਤੀ ਕਿਸਾਨ ਯੂਨੀਅਨ ਦਾ ਜ਼ਿਲ੍ਹਾ ਪ੍ਰਧਾਨ ਤਰਲੋਚਨ ਸਿੰਘ ਝੋਰੜਾਂ, ਉਹ ਕੁਝ ਦਿਨ ਪਹਿਲਾਂ ਸਾਨੂੰ ਵਿਛੋੜਾ ਦੇ ਗਏ। ਉਹਨਾਂ ਦੇ ਜਾਣ ਦਾ ਸਾਨੂੰ ਬਹੁਤ ਵੱਡਾ ਘਾਟਾ ਪਿਆ, ਦੁੱਖ ਲੱਗਿਆ। ਪਰਿਵਾਰ ਦੇ, ਸਮਾਜ ਦੇ, ਪਾਰਟੀ ਦੇ, ਜਥੇਬੰਦੀ ਦੇ ਨਾਲ ਨਾਲ ਜਿਹੜਾ ਇਸ ਮੋਰਚੇ ਨੂੰ ਘਾਟਾ ਪੈ ਗਿਆ ਬਹੁਤ ਵੱਡਾ ਵਾ, ਨਾ ਪੂਰਾ ਹੋਣ ਵਾਲਾ ਵਾ।
ਕਾਮਰੇਡ ਤਰਲੋਚਨ ਸਿੰਘ ਝੋਰੜਾਂ ਅਮਲੀ ਰੂਪ ਦੇ ਵਿੱਚ ਪਛੜੇ ਲੋਕਾਂ ਦਾ, ਗਰੀਬਾਂ ਦਾ, ਗਰੀਬ ਕਿਸਾਨਾਂ ਦਾ, ਮਜ਼ਦੂਰਾਂ ਦਾ, ਕਿਰਤੀ ਲੋਕਾਂ ਦਾ ਹਾਮੀ ਸੀ। ਉਸ ਧਰਨੇ ਦੀ ਅਗਵਾਈ ਕਰਕੇ ਤਰਲੋਚਨ ਸਿੰਘ ਝੋਰੜਾਂ ਨੇ ਇਸ ਗੱਲ ਦਾ ਪੁਖਤਾ ਪ੍ਰਮਾਣ ਦਿੱਤਾ ਵਾ ਕਿ ਕਿਸਾਨਾਂ ਮਜ਼ਦੂਰਾਂ ਦੇ ਨਾਲ, ਗਰੀਬਾਂ ਦੇ ਨਾਲ ਖੜਨ ਵਾਲਾ ਯੋਧਾ ਸੀ, ਜਿਹੜਾ ਨਾ ਕਿਸੇ ਤੋਂ ਡਰਦਾ ਸੀ, ਨਾ ਝਿਜਕਦਾ ਸੀ, ਹਮੇਸ਼ਾ ਮੂੰਹ ਤੇ ਸੱਚੀ ਗੱਲ ਕਹਿੰਦਾ ਸੀ ਤੇ ਹੱਕ ਸੱਚ ਦੀ ਗੱਲ ਕਰਦਾ ਸੀ। ਸਾਨੂੰ ਇਸ ਗੱਲ ਦਾ ਬਹੁਤ ਦੁੱਖ ਆ ਔਰ ਅੱਜ ਅਸੀਂ ਸਾਡੇ ਸਾਰੇ ਸਾਥੀਆਂ ਨੇ ਇਕੱਠੇ ਹੋ ਕੇ ਸਰਦਾਰ ਤਰਲੋਚਨ ਸਿੰਘ ਝੋਰੜਾਂ ਨੂੰ ਦੋ ਮਿੰਟ ਦਾ ਮੌਨ ਧਾਰ ਕੇ ਯਾਦ ਕੀਤਾ ਵਾ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਆ। ਸਾਨੂੰ ਇਸ ਗੱਲ ਦਾ ਜਿਹੜਾ ਦੁੱਖ ਸਦਾ ਰਹਿਣਾ ਵਾ, ਜਦੋਂ ਤੱਕ ਇਹ ਮੋਰਚਾ ਚੱਲਦਾ, ਉਸ ਤੋਂ ਬਾਅਦ ਵੀ ਤਰਲੋਚਨ ਸਿੰਘ ਝੋਰੜਾਂ ਸਾਨੂੰ ਸਦਾ ਯਾਦ ਆਉਂਦਾ ਰਹਿਣਾ ਵਾ। ਸਾਡੇ ਦੋ ਪਰਿਵਾਰਾਂ ਦੇ ਉੱਤੇ ਅਤਿਆਚਾਰ ਕੀਤਾ ਪੁਲਿਸ ਨੇ, ਪਰ ਤਰਲੋਚਨ ਸਿੰਘ ਝੋਰੜਾਂ ਬਿਨਾਂ ਕਿਸੇ ਦਬਾਅ ਦੇ, ਡਰ ਦੇ ਵੱਡੇ ਵੱਡੇ ਜਿਹੜੇ ਐਕਸ਼ਨ ਪ੍ਰੋਗਰਾਮ ਇਸ ਜਗਰਾਉਂ ਦੀ ਧਰਤੀ ਦੇ ਉੱਤੇ ਪੁਲਿਸ ਅਤਿਆਚਾਰਾਂ ਦੇ ਖਿਲਾਫ ਦਿੱਤੇ ਔਰ ਉਹਦੇ ਜਿਹੜੇ ਸਿੱਟੇ ਵੀ ਅਸੀਂ ਵਧੀਆ ਰਿਜ਼ਲਟ ਵੀ ਜਿਹੜੇ ਉਹ ਲਏ ਨੇ। ਭਵਿੱਖ ਦੇ ਵਿੱਚ ਆਸ ਕਰਦੇ ਸੀਗੇ ਕਿ ਅਸੀਂ ਇਸ ਮੋਰਚੇ ਨੂੰ ਜਲਦੀ ਫਤਿਹ ਕਰਾਂਗੇ, ਪਰ ਸਾਨੂੰ ਪਤਾ ਨਹੀਂ ਸੀਗਾ ਕਿ ਸਾਡੇ ਸਾਥੀ ਨੇ ਸਾਨੂੰ ਨਹੀਂ ਛੱਡ ਲਿਆ। ਇਸ ਗੱਲ ਦਾ ਸਾਨੂੰ ਬਹੁਤ ਦੁੱਖ ਹੋਇਆ। ਮੈਂ ਅੱਜ ਸਾਡੇ ਸਾਰੇ ਸਾਥੀਆਂ ਦਾ ਇਸ ਗੱਲੋਂ ਧੰਨਵਾਦੀ ਹਾਂ ਕਿ ਵੀ ਉਹਨਾਂ ਨੇ ਬਕਾਇਦਾ ਰੂਪ ਦੇ ਵਿੱਚ ਇਸ ਗੱਲ ਦਾ ਫੈਸਲਾ ਲਿਆ ਵਾ ਕਿ ਤਰਲੋਚਨ ਸਿੰਘ ਝੋਰੜਾਂ ਦੇ ਜਾਣ ਤੋਂ ਬਾਅਦ ਵੀ ਇਹ ਮੋਰਚਾ ਜਿਹੜਾ ਉਹ ਲਗਾਤਾਰ ਚੱਲਦਾ ਰਹੂਗਾ। ਭਾਵੇਂ ਕਿ ਅਸੀਂ ਪਰਿਵਾਰਕ ਤੌਰ ਤੇ ਤਾਂ ਪਿਛਲੇ ਵੀਹ ਸਾਲਾਂ ਤੋਂ ਲੜ ਰਹੇ ਹਾਂ ਦੋਨੇ ਪਰਿਵਾਰ, ਤੇ ਪਿਛਲੇ ਤਿੰਨ ਸਾਲ, ਪੌਣੇ ਤਿੰਨ ਸਾਲਾਂ ਤੋਂ ਧਰਨੇ ਤੇ ਬੈਠੇ ਹਾਂ ਔਰ ਅਸੀਂ ਤਾਂ ਲਗਾਤਾਰ ਲੜਨਾ, ਪਰ ਅਸੀਂ ਧੰਨਵਾਦੀ ਹਾਂ ਕਿ ਸਾਰੇ ਜਿਹੜੇ ਸਾਡੇ ਜਥੇਬੰਦਕ ਸਾਥੀ ਆ ਜਿਨ੍ਹਾਂ ਨੇ ਸਾਨੂੰ ਹੌਸਲਾ ਜਿਹੜਾ ਉਹ ਦਿੱਤਾ ਹੋਇਆ ਵਾ ਤੇ ਅਸੀਂ ਇਹ ਜਿਹੜਾ ਮੋਰਚਾ ਉਹ ਫਤਿਹ ਕਰਕੇ ਰਹਾਂਗੇ। ਧੰਨਵਾਦ।
ਡਾਕਟਰ ਗੁਰਮੇਲ ਸਿੰਘ ਕਲਾਰ, ਪ੍ਰਧਾਨ ਪ੍ਰਧਾਨ ਦਸ਼ਮੇਸ਼ ਕਿਸਾਨ ਯੂਨੀਅਨ ਅਬੋਹਰ, ਜ਼ਿਲ੍ਹਾ ਲੁਧਿਆਣਾ, ਪਿੰਡ ਇਕਾਈ ਦੇ ਪ੍ਰਧਾਨ।
ਅੱਜ ਬਾਈ ਜੀ ਕੀ ਕਹਿਣਾ ਚਾਹੁੰਦੇ ਤੁਸੀਂ?
ਅੱਜ ਅਸੀਂ ਇਸ ਸਿਟੀ ਰੋਡ ਤੇ ਲੱਗੇ ਹੋਏ ਧਰਨੇ ਦੇ ਵਿੱਚ ਸਾਰੇ ਸਾਥੀ ਇਕੱਠੇ ਹੋ ਕੇ ਕਾਮਰੇਡ ਤਰਲੋਚਨ ਸਿੰਘ ਝੋਰੜਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਲੱਗੇ ਹਾਂ। ਉਹਨਾਂ ਦੇ ਜਾਣ ਦੇ ਨਾਲ ਸਾਨੂੰ, ਮੇਰੇ ਸਾਥੀਆਂ ਨੂੰ ਤੇ ਉਹਨਾਂ ਦੇ ਪਰਿਵਾਰ ਨੂੰ ਬਹੁਤ ਵੱਡਾ ਦੁੱਖ ਤੇ ਬਹੁਤ ਵੱਡਾ ਘਾਟਾ ਪਿਆ, ਜਿਹੜਾ ਕਿ ਨਾ ਪੂਰਾ ਹੋਣ ਵਾਲਾ ਘਾਟਾ। ਉਹ ਗਰੀਬ ਲੋਕਾਂ ਦੇ ਮਸੀਹੇ ਸੀ, ਹੱਕ ਸੱਚ ਲਈ ਲੜਦੇ ਸੀ। ਸਟੂਡੈਂਟ ਯੂਨੀਅਨ ਤੋਂ ਉਹਨਾਂ ਨੇ ਆਪਣਾ ਕੈਰੀਅਰ ਸ਼ੁਰੂ ਕੀਤਾ ਸੀ, ਕਿਸਾਨੀ ਦੇ ਨਾਲ ਆਏ, ਕਿਰਤੀ ਕਿਸਾਨ ਯੂਨੀਅਨ ਨਾਲ ਜੁੜੇ ਤੇ ਵੱਧ ਤੋਂ ਵੱਧ ਸਮਾਂ ਉਹਨਾਂ ਨੇ ਸੰਘਰਸ਼ਾਂ ਦੇ ਵਿੱਚ ਗੁਜ਼ਾਰਿਆ, ਗਰੀਬ ਲੋਕਾਂ ਦਾ ਸਾਥ ਦਿੱਤਾ, ਜ਼ੁਲਮ ਦੇ ਖਿਲਾਫ ਲੜੇ, ਗਰੀਬਾਂ ਦੀ ਸਹਾਇਤਾ ਕੀਤੀ। ਸੋ ਪਰਮਾਤਮਾ ਉਹਨਾਂ ਨੂੰ ਆਪਦੇ ਚਰਨਾਂ 'ਚ ਨਿਵਾਸ ਬਖਸ਼ੇ ਤੇ ਪਰਿਵਾਰ ਨੂੰ ਖੁਸ਼ਹਾਲੀ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅੱਜ ਅਸੀਂ ਸਿਟੀ ਥਾਣਾ ਜਗਰਾਉਂ ਦੇ ਮੂਹਰੇ ਸਮੂਹਕ ਰੂਪ ਦੇ ਵਿੱਚ ਜਥੇਬੰਦੀਆਂ ਦੀ ਇਕੱਤਰਤਾ ਹੋਈ ਅੱਜ। ਸੰਬੰਧਿਤ ਇਹ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਸੀਨੀਅਰ ਆਗੂ ਕਿਰਤੀ ਕਿਸਾਨ ਯੂਨੀਅਨ ਕਿਸਾਨ ਜਥੇਬੰਦੀ ਤੋਂ ਤਰਲੋਚਨ ਸਿੰਘ ਜੀ ਝੋਰੜਾਂ, ਜੋ ਕਿ ਬੇਵਕਤ ਅਚਾਨਕ ਉਹਨਾਂ ਦਾ ਜੋ ਅਕਾਲ ਚਲਾਣਾ ਕਰ ਕਰ ਗਏ ਨੇ। ਸੋ ਇਹਦੇ ਨਾਲ ਜਿੱਥੇ ਇੱਕ ਪਰਿਵਾਰ ਨੂੰ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਵਾ, ਉੱਥੇ ਉਹਨਾਂ ਦੀ ਜਥੇਬੰਦੀ ਨੂੰ ਤਾਂ ਜਿਹੜਾ ਘਾਟਾ ਪਿਆ ਹੀ ਆ ਉਹਨਾਂ ਦੇ ਜਿਹਦੇ ਨਾਲ ਨਿੱਜੀ ਨਿੱਜੀ ਤੌਰ 'ਤੇ ਜੁੜੇ ਸੀ, ਪਰ ਬਾਕੀ ਦੀਆਂ ਜਥੇਬੰਦੀਆਂ ਨੂੰ ਵੀ ਇੱਕ ਬਹੁਤ ਵੱਡਾ ਸਾਨੂੰ ਇਹ ਘਾਟਾ ਮਹਿਸੂਸ ਹੋ ਰਿਹਾ, ਕਿਉਂਕਿ ਉਹ ਇੱਕ ਜਿੱਥੇ ਹੰਢੇ ਹੋਏ ਸੁਲਝੇ ਹੋਏ ਸਮਝਦਾਰ ਸੂਝਵਾਨ ਸੀਨੀਅਰ ਆਗੂ ਸੀਗੇ, ਉੱਥੇ ਖਾਸ ਕਰ ਸਾਡਾ ਜਿਹੜਾ ਇਹ ਸੰਘਰਸ਼ ਸੀ ਰਲ ਕੇ ਲੜ ਰਹੇ ਸੀ, ਇਸ ਸੰਘਰਸ਼ ਦੀ ਉਹ ਮੁੱਢਲੀ ਉਹ ਇੱਕ ਤਰ੍ਹਾਂ ਨਾਲ ਰੀੜ੍ਹ ਦੀ ਹੱਡੀ ਸੀਗੇ, ਕਿਉਂਕਿ ਡਟ ਕੇ ਰਹਿਨੁਮਾਈ ਕੀਤੀ ਹੈ ਉਹਨਾਂ ਨੇ। ਲੋਕ ਸੰਘਰਸ਼ ਦੇ ਵਿੱਚ ਮਤਲਬ ਪ੍ਰੇਰਨਾ ਕਰਕੇ ਮੂਹਰੇ ਲੱਗ ਕੇ ਅਗਵਾਈ ਕੀਤੀ, ਡਟ ਕੇ ਜ਼ਬਰ ਜ਼ੁਲਮ ਦੇ ਵਿਰੁੱਧ ਲੰਬਾ ਸੰਘਰਸ਼ ਲੜਨ ਦੇ ਵਿੱਚ ਕਦੇ ਉਹ ਝੁਕੇ ਨਹੀਂ, ਕਿਸੇ ਮੂਹਰੇ ਨਿਵੇਂ ਨਹੀਂ, ਲਗਾਤਾਰ ਡਟ ਕੇ ਉਹਨਾਂ ਨੇ ਸੰਘਰਸ਼ ਲੜਿਆ। ਪਰ ਚਲੋ ਸਾਨੂੰ ਮਹਿਸੂਸ ਬਹੁਤ ਹੁੰਦਾ ਉਹਨਾਂ ਦਾ ਜੋ ਬੇਵਕਤਾ ਸਾਡੇ ਤੋਂ ਵਿਛੋੜਾ ਉਹਨਾਂ ਦਾ, ਕਹਿ ਲਓ ਵੀ ਘਾਟਾ ਪੈ ਗਿਆ ਜਥੇਬੰਦੀਆਂ ਨੂੰ ਸਾਨੂੰ, ਕਿਉਂਕਿ ਸਾਡੇ ਨਾਲ ਜੁੜੇ ਹੋਏ ਇੱਕ ਬਹੁਤ ਹੀ ਸੰਘਰਸ਼ੀ ਤਜਰਬੇਕਾਰ ਸੀਨੀਅਰ ਆਗੂ ਸੀਗੇ। ਪਰ ਇਹ ਆ ਕਿ ਉਹਨਾਂ ਦੇ ਜਿਹੜੇ ਨਕਸ਼ੇ ਕਦਮ ਆ, ਜਿਸ ਤਰੀਕੇ ਨਾਲ ਉਹਨਾਂ ਨੇ ਸੰਘਰਸ਼ ਲੜਿਆ, ਜਾਂ ਅਸੀਂ ਜੋ ਕੁਝ ਉਹਨਾਂ ਦੇ ਨਾਲ ਰਹਿ ਕੇ ਹੋਰ ਜਥੇਬੰਦੀਆਂ ਨੇ ਅਸੀਂ ਉਹਨਾਂ ਦੇ ਨਾਲ ਰਹਿ ਕੇ ਉਹ ਸਿੱਖਿਆ ਉਹ ਸਾਰਾ ਕੁਝ, ਤੇ ਇਹ ਬਿਲਕੁਲ ਨਹੀਂ ਹੈਗਾ ਕਿ ਮਤਲਬ ਇਹ ਉਹਨਾਂ ਨੂੰ ਪ੍ਰੇਰਨਾ ਸਰੋਤ ਮੰਨਦੇ ਹੋਏ ਅਸੀਂ ਸੰਘਰਸ਼ ਤੋਂ ਬਿਲਕੁਲ ਪਿੱਛੇ ਨਹੀਂ ਹਟਾਂਗੇ। ਇਹ ਸੰਘਰਸ਼ ਬਦਸਤੂਰ ਜਾਰੀ ਰਹੂਗਾ ਤੇ ਕਹਿ ਲਓ ਕਿ ਮਤਲਬ ਇੱਕ ਤਰ੍ਹਾਂ ਦਾ ਹੋਰ ਵੀ ਜ਼ਿਆਦਾ ਸਾਨੂੰ ਇਹਦੇ ਨਾਲ ਬਲਬੂਤੇ ਨਾਲ ਅਸੀਂ ਲੜਾਂਗੇ, ਕਿਉਂਕਿ ਕਿਤੇ ਨਾ ਕਿਤੇ ਤਰਲੋਚਨ ਸਿੰਘ ਝੋਰੜਾਂ ਜੀ ਦਾ ਇਹ ਸੁਪਨਾ ਸੀ, ਉਹਨਾਂ ਦੇ ਮਨ ਦੀ ਭਾਵਨਾ ਸੀ ਕਿ ਜਿਹੜੇ ਪੀੜਤ ਪਰਿਵਾਰ ਆ ਜਿਨ੍ਹਾਂ ਨਾਲ ਧੱਕੇਸ਼ਾਹੀ ਹੋਈ ਆ, ਪੁਲਿਸ ਜ਼ਬਰ ਜ਼ੁਲਮ ਹੋਇਆ ਵਾ, ਮਤਲਬ ਅੰਨ੍ਹੇਸ਼ਾਹ ਅੰਨਾ ਮਤਲਬ ਧੱਕਾ ਕੀਤਾ ਗਿਆ ਗਰੀਬ ਪਰਿਵਾਰ ਨਾਲ, ਉਹਦੇ ਬਰਖਲਾਫ ਜੋ ਉਹਨਾਂ ਨੇ ਡਟ ਕੇ ਮੈਦਾਨ ਮੱਲਿਆ ਹੋਇਆ ਸੀ, ਉਹ ਚੀਜ਼ ਇੱਕ ਤਰ੍ਹਾਂ ਨਾਲ ਮਤਲਬ ਸਾਡੇ ਲਈ ਪ੍ਰੇਰਨਾ ਸਰੋਤ ਆ। ਅਸੀਂ ਉਹਨਾਂ ਦੇ ਜਿਹੜੇ ਮਨ ਦੇ ਰਹਿ ਗਈ ਇਹ ਅਧੂਰਾ ਜਾਂ ਕਹਿ ਲਓ ਵੀ ਕਾਰਜ, ਜਾਂ ਕਹਿ ਲਓ ਵੀ ਅੱਗੇ ਉਹਨਾਂ ਨੇ ਜੋ ਚਾਹੁੰਦੇ ਸੀ ਕਿ ਦੋਸ਼ੀਆਂ ਨੂੰ ਸਜ਼ਾਵਾਂ ਮਿਲਣ, ਉਸ ਸੰਘਰਸ਼ ਨੂੰ ਅਸੀਂ ਪੂਰਾ ਡਟ ਕੇ ਜ਼ਬਰ ਜ਼ੁਲਮ ਦੇ ਖਿਲਾਫ ਲੜਾਂਗੇ ਸੰਘਰਸ਼ ਨੂੰ ਤੇ ਜਿੱਤ ਪ੍ਰਾਪਤ ਕਰਾਂਗੇ, ਤੇ ਜਿੱਤ ਪ੍ਰਾਪਤੀ ਕਰਨ ਤੱਕ ਅਸੀਂ ਬਿਲਕੁਲ ਪਿੱਛੇ ਮੁੜ ਕੇ ਨਹੀਂ ਦੇਖਾਂਗੇ, ਨਾ ਬਿਲਕੁਲ ਅਸੀਂ ਕਿਸੇ ਮੂਹਰੇ ਝੁਕਾਂਗੇ, ਤੇ ਬਦਸਤੂਰ ਅਸੀਂ ਡਟ ਕੇ ਇਸ ਮੈਦਾਨ ਨੂੰ ਮੱਲ ਕੇ ਮਤਲਬ ਰੱਖਾਂਗੇ ਤੇ ਧਰਨਾ ਜਾਰੀ ਰਹੂਗਾ ਜਦੋਂ ਤੱਕ ਅਸੀਂ ਸਾਨੂੰ ਪੀੜਤ ਪਰਿਵਾਰ ਨੂੰ ਅਸੀਂ ਸਮੂਹਕ ਰੂਪ ਵਿੱਚ ਜਥੇਬੰਦੀਆਂ ਇਨਸਾਫ ਦਿਵਾਉਣ ਵਿੱਚ ਅਸੀਂ ਕਾਮਯਾਬ ਨਹੀਂ ਹੋ ਜਾਂਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਫਤਿਹ।